ਵੈਰ ਕਰਦੇ ਨੇ, ਪ੍ਰਮਾਤਮਾ ਆਪ ਹੀ ਉਹਨਾਂ ਨੂੰ ਜਿਹੜਾ ਹੈ ਸਤਿਗੁਰੂ ਜੀ ਕਹਿੰਦੇ ਸਜ਼ਾਵਾਂ ਦਿੰਦਾ। ਤੇ ਫਿਰ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਭਗਤਾਂ ਦੀ ਬਾਣੀ ਆਰੰਭ ਕੀਤੀ। ਜਿਹੜੇ ਭਗਤ ਗੁਰੂ ਨਾਨਕ ਦੇ ਘਰ ਦੇ ਵਿੱਚ ਪ੍ਰਵਾਨ ਹੋਏ, ਉਹ ਪੰਦਰਾਂ ਭਗਤਾਂ ਦਾ ਜ਼ਿਕਰ ਆਉਂਦਾ, ਜਿਹਦੇ ਵਿੱਚ ਬਾਬਾ ਫਰੀਦ ਸਾਹਿਬ ਜੀ ਵਰਗੇ ਮਹਾਂਪੁਰਸ਼ ਨੇ, ਬਾਬਾ ਰਵਿਦਾਸ ਜੀ ਵਰਗੇ ਮਹਾਂਪੁਰਸ਼ ਨੇ, ਧੰਨ ਕਬੀਰ ਜੀ ਵਰਗੇ ਮਹਾਂਪੁਰਸ਼ ਨੇ, ਜਿਨ੍ਹਾਂ ਦੀ ਬਾਣੀ ਦਾ ਪਹਿਲਾ ਸ਼ਬਦ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਹੈ। ਤੇ ਸਤਿਗੁਰੂ ਜੀ ਇਸ ਸ਼ਬਦ ਦੀ ਆਰੰਭਤਾ ਕਰਦੇ ਨੇ, ਇੱਕ ਓੰਕਾਰ, ਉਹ ਪ੍ਰਮਾਤਮਾ ਇੱਕ ਹੈ, ਸਤਿਗੁਰ ਪ੍ਰਸਾਦ, ਤੇ ਉਹ ਸਤਿਗੁਰੂ ਦੀ ਕਿਰਪਾ ਦੇ ਨਾਲ ਹੀ ਮਿਲਦਾ ਹੈ। ਸਤਿਗੁਰੂ ਜੀ ਕਹਿੰਦੇ ਸ਼੍ਰੀ ਰਾਗ ਕਬੀਰ ਜੀਓ ਕਾ, ਇਹ ਜਿਹੜੀ ਸ਼੍ਰੀ ਰਾਗ ਦੀ ਬਾਣੀ ਹੈ ਸਾਧ ਸੰਗਤ ਜੀ, ਭਗਤ ਕਬੀਰ ਜੀ ਦਾ ਉਚਾਰਨ ਕੀਤਾ ਹੋਇਆ ਇਹ ਪਾਵਨ ਸ਼ਬਦ ਹੈ। ਏਕ ਸੁਆਨ ਕੈ ਘਰ ਗਾਵਣਾ, ਤੇ ਇਹਨੂੰ ਜਿਹੜੀ ਗਾਵਣ ਦੀ ਸੁਰਤੀ ਹੈ, ਜਿਹੜੀ ਗਾਵਣ ਦੀ ਅਲਾਪ ਹੈ, ਸਤਿਗੁਰੂ ਜੀ ਕਹਿੰਦੇ ਭਾਈ ਉਸ ਤਰ੍ਹਾਂ ਗਾਵਣਾ ਜਿਵੇਂ ਪਿੱਛੇ ਸ਼ਬਦ ਅਸੀਂ ਪੜ੍ਹ ਕੇ ਆਏ ਨਾ, ਏਕ ਸੁਆਨ ਦੋਇ ਸੁਆਨੀ ਨਾਲ ਭਲਕੇ ਭੌਂਕੈ ਸਦਾ ਦਿਆਲ, ਜਿਹੜਾ ਸ਼ਬਦ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਚਾਰਨ ਕੀਤਾ, ਇਹ ਸ਼ਬਦ ਨੂੰ ਵੀ ਉਸ ਸੁਰ ਵਿੱਚ ਗਾਉਣਾ ਹੈ। ਤੇ ਸਤਿਗੁਰੂ ਜੀ ਕਹਿੰਦੇ ਜਨਨੀ ਜਾਨਤ ਸੁਤ ਬਡਾ ਹੋਤ ਹੈ, ਇਤਨਾ ਕੋ ਨਾ ਜਾਣੈ ਜੇ ਦਿਨ ਦਿਨ ਅਵਧ ਘਟਤ ਹੈ। ਜਨਨੀ ਕਹਿੰਦੇ ਜੀ ਜਨਮ ਦੇਣ ਵਾਲੀ। ਸਤਿਗੁਰੂ ਜੀ ਕਹਿੰਦੇ ਜਨਨੀ ਜਾਣਤ ਸੁਤ ਕਹਿੰਦੇ ਪੁੱਤਰ ਨੂੰ, ਜਨਮ ਦੇਣ ਵਾਲੀ ਮਾਂ ਸਮਝਦੀ ਮੇਰਾ ਪੁੱਤਰ ਵੱਡਾ ਹੋ ਰਿਹਾ। ਜਨਨੀ ਜਾਣਤ ਸੁਤ ਵੱਡਾ ਹੋਤ ਹੈ, ਇਤਨਾ ਕੋ ਨਾ ਜਾਣੈ, ਪਰ ਕਹਿੰਦੀ ਇੰਨਾ ਨਹੀਂ ਜਾਣਦੀ ਜੇ ਦਿਨ ਦਿਨ ਅਵਧ ਘਟਤ ਹੈ। ਮਾਂ ਹਮੇਸ਼ਾ ਆਪਦੇ ਪੁੱਤ ਨੂੰ ਵੱਡਾ ਹੁੰਦਿਆਂ ਵੇਖ ਕੇ ਕਹਿੰਦੀ ਅੱਜ ਮੇਰਾ ਪੁੱਤਰ ਸਾਲ ਦਾ ਹੋ ਗਿਆ, ਅੱਜ ਮੇਰਾ ਪੁੱਤਰ ਦੋ ਸਾਲ ਦਾ ਹੋ ਗਿਆ, ਅੱਜ ਮੇਰਾ ਪੁੱਤਰ ਦਸ ਸਾਲ ਦਾ ਹੋ ਗਿਆ, ਅੱਜ ਮੇਰਾ ਪੁੱਤਰ ਜਵਾਨ ਹੋ ਗਿਆ। ਪਰ ਸਤਿਗੁਰੂ ਜੀ ਕਹਿੰਦੇ ਭਾਈ ਇਹ ਨਹੀਂ ਜਾਣਦੀ ਕਿ ਇਹ ਤੇ ਭਾਈ ਦਿਨ ਦਿਨ ਜਿਹੜੀ ਇਹਦੀ ਉਮਰ ਹੈ ਉਹ ਘਟਦੀ ਪਈ, ਦਿਨ ਤੇ ਪਹਿਰ ਪਹਿਰ ਤੇ ਘੜੀਆਂ ਆਪ ਘਟੈ ਤਨ ਛੀਜੈ, ਕਾਲ ਅਹੇਰੀ ਫਿਰੈ ਬਦਕ ਜਿਉ ਕਹੋ ਕਵਣ ਬਿਧ ਕੀਜੈ। ਸਤਿਗੁਰੂ ਜੀ ਕਹਿੰਦੇ ਇਹ ਨਹੀਂ ਜਾਣਦੀ ਹੈ। ਤੇ ਭਗਤ ਕਬੀਰ ਸਾਹਿਬ ਜੀ ਜਦੋਂ ਜਾ ਰਹੇ ਸਨ ਨਾ, ਇੱਕ ਮਾਂ ਸਾਧ ਸੰਗਤ ਜੀ ਆਪਣੇ ਬੱਚੇ ਨੂੰ ਬੜਾ ਲਾਡ ਲਡਾ ਰਹੀ ਸੀ, ਤੇ ਲਾਡ ਲਡਾਉਂਦਿਆਂ ਲਡਾਉਂਦਿਆਂ ਜਿਹੜੀ ਉਹ ਮਾਂ ਸੀ ਉਹ ਬੱਚੇ ਨੂੰ ਨਾਲੇ ਤੇ ਆਪਣੇ ਕੰਮ ਵਿੱਚ ਲੱਗੀ ਸੀ, ਨਾਲੇ ਇੱਕ ਬੋਲ ਫੜੀ ਹੋਈ, ਗੇਂਦ ਫੜੀ ਹੋਈ ਹੈ, ਉਹ ਥੋੜ੍ਹੀ ਦੂਰ ਸੱਟਦੀ ਸੀ, ਬੱਚਾ ਉਹਨਾਂ ਨੂੰ ਚੁੱਕ ਕੇ ਲਿਆਉਂਦਾ ਸੀ, ਮਾਂ ਕੰਮ ਕਰੀ ਜਾ ਰਹੀ ਸੀ, ਨਾਲੇ ਬੱਚਾ ਖੇਡੇ ਲੱਗਾ ਸੀ ਤੇ ਨਾਲੇ ਮਾਂ ਆਪਣਾ ਕੰਮ ਕਰਦੀ ਪਈ ਸੀ। ਪਰ ਕੀ ਦੇਖਦੇ ਭਗਤ ਸਾਹਿਬ ਜੀ, ਜਿਹੜੀ ਉਹ ਬੋਲ ਮਾਂ ਜਿਹੜੀ ਬੱਚੇ ਨੂੰ ਪੜ੍ਹਾਉਂਦੀ ਪਈ ਉਹ ਕੋਠੇ ਦੇ ਉੱਤੇ ਲੱਗੀ ਹੋਈ ਹੈ। ਤੇ ਜਦੋਂ ਮਾਂ ਨੇ ਥੋੜ੍ਹੀ ਬੋਲ ਦੂਰ ਸੱਟੀ ਨਾ, ਉਹ ਬੋਲ ਜਿਹੜੀ ਥੱਲੇ ਡਿੱਗੀ, ਮਾਂ ਆਪਣੇ ਕੰਮ ਵਿੱਚ ਲੱਗ ਗਈ, ਬੱਚਾ ਬੋਲ ਚੱਕਦਾ ਚੱਕਦਾ ਜਿਹੜਾ ਉਹ ਕੋਠੇ ਤੋਂ ਡਿੱਗਿਆ ਤੇ ਉਹਦੀ ਮੌਤ ਹੋ ਗਈ। ਹੁਣ ਮਾਂ ਜਿਹੜੀ ਬੜੇ ਲਾਡ ਕਰਦੀ ਪਈ ਸੀ ਥੋੜ੍ਹਾ ਸਮਾਂ ਪਹਿਲਾਂ ਬੱਚੇ ਨੂੰ, ਤੇ ਉਹ ਬੱਚੇ ਦੀ ਮੌਤ ਹੋਣ ਤੋਂ ਬਾਅਦ ਪਤਾ ਹੀ ਨਹੀਂ ਲੱਗਾ ਕਿ ਕਿੰਨਾ ਕੁ ਸਮਾਂ ਬੱਚੇ ਦੀ ਜ਼ਿੰਦਗੀ ਸੀ। ਤੇ ਭਗਤ ਸਾਹਿਬ ਜੀ ਕਹਿੰਦੇ ਭਾਈ ਇੰਨਾ ਕੁ ਨਹੀਂ ਜਾਣਦੀ ਸੀ ਮਾਂ ਕਿ ਮੇਰਾ ਬੱਚਾ ਜਿਹੜਾ ਇਹ ਜਲਦੀ ਮੇਰੇ ਤੋਂ ਚਲਾ ਜਾਵੇਗਾ। ਸਤਿਗੁਰੂ ਜੀ ਕਹਿੰਦੇ ਇਤਨਾ ਕੋ ਨਾ ਜਾਣੈ ਜੇ ਦਿਨ ਦਿਨ ਅਵਧ ਘਟਤ ਹੈ। ਸਤਿਗੁਰੂ ਜੀ ਕਹਿੰਦੇ ਭਾਈ ਮੋਰ ਮੋਰ ਕਰ ਅਧਿਕ ਲਾਡ, ਮੇਰਾ ਮੇਰਾ ਕਹਿ ਕੇ ਲਾਡ ਲਡਾਉਂਦੀ, ਇਹ ਪੁੱਤ ਮੇਰਾ ਹੈ, ਇਹ ਮੇਰਾ ਕਾਨਾ ਹੈ, ਪਤਾ ਨਹੀਂ ਕਿੱਦਾਂ ਦੇ ਨਾਮ ਹੈ ਜਿਹੜੇ ਬਚਪਨ ਦੇ ਵਿੱਚ ਮਾਂ ਰੱਖਦੀ ਹੈ ਆਪਣੇ ਬੱਚਿਆਂ ਦੇ। ਸਤਿਗੁਰੂ ਜੀ ਕਹਿੰਦੇ ਮੋਰ ਮੋਰ ਕਰ ਅਧਿਕ ਲਾਡ ਧਰ ਪੇਖਤ ਹੀ ਜਮ ਰਾਉ ਹੱਸੈ। ਸਤਿਗੁਰੂ ਜੀ ਕਹਿੰਦੇ ਇਹਦੀਆਂ ਹਰਕਤਾਂ ਨੂੰ, ਇਹਦੇ ਕਾਰਨਾਮਿਆਂ ਨੂੰ ਵੇਖ ਕੇ ਜਮ ਰਾਓ ਜਿਹੜਾ ਜਮਰਾਜ ਹੈ ਉਹ ਹੱਸਦਾ ਕਿ ਮੇਰੀ ਖੁਰਾਕ ਨੂੰ ਕਿਵੇਂ ਪਾਲਦੀ ਪਈ ਹੈ, ਇਹ ਤੇ ਮੇਰੇ ਅਧੀਨ ਹੈ ਭਾਈ। ਕਿਉਂਕਿ ਬੰਦੇ ਦਾ ਜਦੋਂ ਸਾਧ ਸੰਗਤ ਜੀ ਜਨਮ ਹੁੰਦਾ ਹੈ ਨਾ, ਜਨਮ ਦੇ ਨਾਲ ਹੀ ਮੌਤ ਵੀ ਜਿਹੜੀ ਹੈ ਉਹ ਤੈਅ ਹੋ ਜਾਂਦੀ ਹੈ। ਜਦੋਂ ਜਨਮ ਹੋਇਆ ਮੌਤ ਦਾ ਸਮਾਂ ਉਦੋਂ ਹੀ ਨਿਯੁਕਤ ਹੋ ਗਿਆ ਕਿ ਇੰਨਾ ਸਮਾਂ ਤੂੰ ਸੰਸਾਰ ਤੇ ਰਹਿਣਾ। ਤੇ ਸਤਿਗੁਰੂ ਜੀ ਕਹਿੰਦੇ ਪੇਖਤ ਹੀ ਜਮ ਰਾਉ ਹੱਸੈ, ਐਸਾ ਤੈ ਜਗ ਭਰਮ ਲਾਇਆ। ਹੇ ਪ੍ਰਮਾਤਮਾ, ਤੂੰ ਇਹੋ ਜਿਹੇ ਭਰਮ ਦੇ ਵਿੱਚ ਸੰਸਾਰ ਨੂੰ ਪਾ ਦਿੱਤਾ। ਕੈਸੇ ਬੂਝੈ ਜਬ ਮੋਹਿਆ ਹੈ ਮਾਇਆ। ਹੁਣ ਕਿਵੇਂ ਇਹ ਸੰਸਾਰ ਬੁੱਝੇ, ਕਿਉਂਕਿ ਇਹ ਸੰਸਾਰ ਤੇ ਮਾਇਆ ਦੇ ਵਿੱਚ ਗਲਤਾਨ ਹੋ ਗਿਆ, ਇਹ ਤੇ ਧੀਆਂ ਪੁੱਤਰਾਂ ਦੇ ਵਿੱਚ ਗਲਤਾਨ ਹੋ ਗਿਆ, ਇਹ ਤੇ ਪਦਾਰਥਾਂ ਦੇ ਵਿੱਚ ਗਲਤਾਨ ਹੋ ਗਿਆ। ਸਤਿਗੁਰੂ ਜੀ ਕਹਿੰਦੇ ਫਿਰ ਹੁਣ ਰੱਬ ਨੂੰ ਕਿਵੇਂ ਬੁੱਝੇ, ਇਹ ਨਹੀਂ ਬੁੱਝ ਸਕਦਾ। ਰਹਾਉ। ਕਹਿਤ ਕਬੀਰ ਛੋੜ ਵਿਖਿਆ ਰਸ, ਇਕ ਸੰਗਤ ਨਿਹਚੂ ਮਰਨਾ। ਭਗਤ ਕਬੀਰ ਸਾਹਿਬ ਜੀ ਕਹਿੰਦੇ ਜੇ ਪਰਮਾਤਮਾ ਨੂੰ ਮਿਲਣਾ ਚਾਹੁੰਦਾ, ਸਤਿਗੁਰੂ ਜੀ ਭਗਤ ਕਬੀਰ ਸਾਹਿਬ ਜੀ ਕਹਿੰਦੇ ਕਹਿਤ ਕਬੀਰ ਛੋੜ ਵਿਖਿਆ ਰਸ, ਵਿਖਿਆ ਦੇ ਰਸਾਂ ਨੂੰ ਛੱਡ ਦੇ। ਇਹ ਜਿਹੜੇ ਜ਼ਹਿਰ ਰੂਪੀ ਬਿਖ ਨੇ ਨਾ, ਸਤਿਗੁਰੂ ਜੀ ਕਹਿੰਦੇ ਇਹਨਾਂ ਨੂੰ ਛੱਡ ਦੇ, ਸੰਸਾਰ ਦੇ ਪਦਾਰਥਾਂ ਦੀ ਪਕੜ ਨਾ ਕਰ, ਨਿਰੰਕਾਰ ਦੇ ਘਰ ਨੂੰ ਚੱਲਣਾ ਆਰੰਭ ਕਰਦੇ। ਸਤਿਗੁਰੂ ਜੀ ਕਹਿੰਦੇ ਛੋੜ ਵਿਖਿਆ ਰਸ, ਇੱਕ ਸੰਗਤ ਨਿਹਚੋ ਮਰਨਾ। ਨਹੀਂ ਤੇ ਸਤਿਗੁਰੂ ਜੀ ਕਹਿੰਦੇ ਇਹਨਾਂ ਦੀ ਸੰਗਤ ਕੀਤਿਆਂ ਭਾਈ ਜੀਵਨ ਦੇ ਵਿੱਚ ਆਤਮਿਕ ਮੌਤ ਦੇ ਪ੍ਰਥਾ ਹੀ ਮਰ ਜਾਵੇਂਗਾ, ਆਤਮਾ ਮੌਤ ਜਿਹੜੀ ਆ ਉਹ ਸਹਾਰ ਲਵੇਂਗਾ। ਸਤਿਗੁਰੂ ਜੀ ਕਹਿੰਦੇ ਰਮਈਆ ਜਪੋ ਪ੍ਰਾਣੀ, ਜਿਹੜਾ ਸਾਰਿਆਂ ਵਿੱਚ ਰਮਿਆ ਹੋਇਆ ਪ੍ਰਮਾਤਮਾ ਉਹਨੂੰ ਜਪਣਾ ਕਰ। ਅਨੰਤ ਜੀਵਨ ਬਾਣੀ, ਸਤਿਗੁਰੂ ਜੀ ਕਹਿੰਦੇ ਜਿਹੜੀ ਅਨੰਤ ਅਨੰਤ ਤਰ੍ਹਾਂ ਦੇ ਜੀਵਨ ਦੇਣ ਵਾਲੀ ਜਿਹੜੀ ਬੇਅੰਤਤਾ ਦੀ ਬਾਣੀ ਹੈ, ਸਤਿਗੁਰੂ ਜੀ ਕਹਿੰਦੇ ਉਹਨੂੰ ਆਪਣੇ ਜੀਵਨ ਦਾ ਆਧਾਰ ਬਣਾ। ਇਨ ਬਿਧ ਭਵ ਸਾਗਰ ਤਰਨਾ, ਇਹ ਤਰੀਕਿਆਂ ਦੇ ਨਾਲ ਸੰਸਾਰ ਤੋਂ ਤਰ ਜਾਵੇਂਗਾ। ਹੁਣ ਸਤਿਗੁਰੂ ਜੀ ਨੇ ਪਹਿਲਾਂ ਤੇ ਸਾਨੂੰ ਦੱਸ ਦਿੱਤਾ ਕਿ ਮਾਇਆ ਦੀ ਪਕੜ ਕਰੇਗਾ ਤੇ ਸੰਸਾਰ ਦੇ ਵਿੱਚ ਸਤਿਗੁਰੂ ਜੀ ਕਹਿੰਦੇ ਭਾਈ ਇਹ ਮਾਇਆ ਦੀ ਪਕੜ ਤੈਨੂੰ ਆਤਮਿਕ ਮੌਤ ਮਾਰ ਦੇਵੇਗੀ, ਤੇਰੇ ਅੰਦਰ ਜਿਹੜਾ ਆਤਮਾ ਬੈਠਾ ਉਹ ਪਰਮਾਤਮਾ ਨਾਲੋਂ ਛੁੱਟ ਜਾਵੇਗਾ। ਤੇ ਸਤਿਗੁਰੂ ਜੀ ਕਹਿੰਦੇ ਜੇਕਰ ਰਮਈਆ ਨੂੰ ਜਪੇਗਾ ਨਾ, ਰਮੇ ਹੋਏ ਪਰਮਾਤਮਾ ਨੂੰ ਜਪੇਗਾ, ਰਮਈਆ ਜਪੋ ਪ੍ਰਾਣੀ ਅਨੰਤ ਜੀਵਨ ਬਾਣੀ। ਸਤਿਗੁਰੂ ਜੀ ਕਹਿੰਦੇ ਇਨ ਬਿਧ ਭਵ ਸਾਗਰ ਤਰਨਾ, ਇਹ ਤਰੀਕਿਆਂ ਨਾਲ ਰੱਬ ਨੂੰ ਪਾ ਲਵੇਂਗਾ। ਜਾਂ ਤਿਸ ਭਾਵੈ ਤਾਂ ਲਾਗੈ ਭਾਉ। ਸਤਿਗੁਰੂ ਜੀ ਕਹਿੰਦੇ ਜਿਹੜੇ ਪਰਮਾਤਮਾ ਨੂੰ ਭਾ ਗਏ ਨਾ, ਜਾਂ ਤਿਸ ਭਾਵੈ, ਜਿਹੜੇ ਉਹਨੂੰ ਭਾ ਗਏ ਤਾਂ ਲਾਗੈ ਭਾਉ। ਸਤਿਗੁਰੂ ਜੀ ਕਹਿੰਦੇ ਫਿਰ ਉਹਨਾਂ ਦਾ ਪਿਆਰ ਗੁਰੂ ਨਾਲ ਬਣ ਜਾਂਦਾ ਹੈ। ਜਿਹੜੇ ਰੱਬ ਨੂੰ ਚੰਗੇ ਲੱਗ ਗਏ ਨਾ, ਉਹਨਾਂ ਦਾ ਪਿਆਰ ਗੁਰੂ ਨਾਲ ਬਣ ਜਾਂਦਾ। ਸਤਿਗੁਰੂ ਜੀ ਕਹਿੰਦੇ ਭਰਮ ਭੁਲਾਵਾ ਵਿੱਚੋਂ ਜਾਏ, ਤੇ ਭਰਮ ਦਾ ਭੁਲੇਖਾ ਜਿਹੜਾ ਸਤਿਗੁਰੂ ਜੀ ਕਹਿੰਦੇ ਭਾਈ ਉਹਨਾਂ ਦੇ ਵਿੱਚੋਂ ਦੂਰ ਹੋ ਜਾਂਦਾ ਹੈ। ਹੋਇਆ ਕਿਹਨਾਂ ਦੇ? ਜਿਹੜੇ ਸਤਿਗੁਰੂ ਨੂੰ ਭਾ ਗਏ, ਜਿਹੜੇ ਰੱਬ ਨੂੰ ਚੰਗੇ ਲੱਗੇ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਦੇ ਅੰਦਰੋਂ ਭਰਮ ਖਤਮ ਹੋ ਗਿਆ, ਜਿਨ੍ਹਾਂ ਨੂੰ ਪਰਮਾਤਮਾ ਨੇ ਆਪਣੇ ਬਣਾ ਲਿਆ, ਸਤਿਗੁਰੂ ਜੀ ਕਹਿੰਦੇ ਭਰਮ ਭੁਲਾਵਾ ਵਿੱਚੋਂ ਜਾਏ।
ਉਪਜੈ ਸਹਿਜ ਗਿਆਨ ਮਤ ਜਾਗੈ। ਸਤਿਗੁਰੂ ਜੀ ਕਹਿੰਦੇ ਅੰਦਰ ਸਹਿਜ ਦੀ ਪ੍ਰਾਪਤੀ ਹੋ ਗਈ, ਸਹਿਜ ਅਵਸਥਾ ਦੀ, ਤੇ ਗਿਆਨ ਮਤ ਜਾਗੈ। ਜਿਹੜੀ ਮਤ ਸੀ ਅਗਿਆਨਤਾ ਵਿੱਚ ਪਈ ਹੋਈ ਸੀ, ਉਹ ਗਿਆਨ ਕਰਕੇ ਜਾਗ ਗਈ, ਉਹਨੂੰ ਸੋਝੀ ਆ ਗਈ ਅੰਦਰ ਆਤਮੇ ਨੂੰ ਕਿ ਮੈਂ ਕਰਨ ਵਾਸਤੇ ਕੀ ਆਇਆ, ਕਿ ਮੈਨੂੰ ਸਮਾਂ ਜਿਹੜਾ ਹੈ ਉਹ ਸੰਸਾਰ ਦੇ ਵਿੱਚ ਨਿਊਤ ਹੀ ਮਿਲਿਆ, ਬਿਲਕੁਲ ਥੋੜਾ ਸਮਾਂ ਮਿਲਿਆ, ਤੇ ਇਹ ਥੋੜੇ ਸਮੇਂ ਦੇ ਵਿੱਚ ਮੈਂ ਸੰਸਾਰ ਦੇ ਪਦਾਰਥਾਂ ਦੀ ਪਕੜ ਨੂੰ ਛੱਡ ਕੇ ਰੱਬ ਦੇ ਨਾਮ ਨੂੰ ਜਪਣਾ ਕਰਾਂ। ਸਤਿਗੁਰੂ ਜੀ ਕਹਿੰਦੇ ਭਾਈ ਉਹਨਾਂ ਦੀ ਅੰਦਰ ਦੀ ਆਤਮਾ ਜਿਹੜੀ ਉਹ ਜਾਗ ਜਾਂਦੀ, ਗਿਆਨ ਅੰਦਰ ਪ੍ਰਗਟ ਹੋ ਜਾਂਦਾ। ਉਪਜੈ ਸਹਿਜ ਗਿਆਨ ਮਤ ਜਾਗੈ। ਸਤਿਗੁਰੂ ਜੀ ਕਹਿੰਦੇ ਗੁਰ ਪ੍ਰਸਾਦ ਅੰਤਰ ਲਿਵ ਲਾਗੈ। ਗੁਰੂ ਦੀ ਕਿਰਪਾ ਦੇ ਨਾਲ ਉਹਦੇ ਅੰਦਰ ਆਤਮੇ ਦੇ ਲਿਵ ਲੱਗ ਜਾਂਦੀ ਹੈ। ਇਤ ਸੰਗਤ ਨਾਹੀ ਮਰਨਾ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਇਹ ਜਿਹੜੀ ਸੰਗਤ ਕਰ ਲਈ ਨਾ ਭਾਈ, ਜਿਨ੍ਹਾਂ ਦੇ ਅੰਦਰ ਪ੍ਰਮਾਤਮਾ ਦੇ ਨਾਮ ਰੂਪੀ ਗਿਆਨ ਜਾਗ ਗਿਆ, ਜਿਨ੍ਹਾਂ ਨੇ ਪ੍ਰਮਾਤਮਾ ਦੇ ਪਿਆਰਿਆਂ ਦੀ ਸੰਗਤ ਕਰ ਲਈ, ਸਤਿਗੁਰੂ ਜੀ ਕਹਿੰਦੇ ਇਤ ਸੰਗਤ ਨਾਹੀ ਮਰਨਾ, ਫਿਰ ਆਤਮਾ ਦੀ ਮੌਤ ਨਹੀਂ ਹੋਵੇਗੀ। ਜਿਹੜਾ ਗੁਰੂ ਕੀ ਬਾਣੀ ਪੜ੍ਹਦਾ ਹੈ ਨਾ, ਜਿਹਨੂੰ ਗੁਰੂ ਕੀ ਬਾਣੀ ਤੇ ਪੂਰਨ ਵਿਸ਼ਵਾਸ ਹੋ ਜਾਂਦਾ ਹੈ, ਉਹਦਾ ਅੰਦਰ ਆਤਮਾ ਹਮੇਸ਼ਾ ਹੀ ਜਾਗਦਾ ਰਹਿੰਦਾ ਹੈ। ਉਹਨੂੰ ਚੰਗੇ ਮਾੜੇ ਦੀ ਸਮਝ ਆ ਜਾਂਦੀ ਕਿ ਇਸ ਸੰਸਾਰ ਤੇ ਅਸੀਂ ਕੀ ਕਰਨਾ ਹੈ। ਉਹ ਕਦੇ ਵੀ ਕਿਸੇ ਦਾ ਬੁਰਾ ਨਹੀਂ ਕਰਦਾ ਹੈ। ਸਤਿਗੁਰੂ ਜੀ ਕਹਿੰਦੇ ਫਿਰ ਇਹ ਸੰਗਤ ਵਿੱਚ ਆ ਕੇ ਇੱਕ ਸੰਗਤ ਨਾਹੀ ਮਰਨਾ, ਫਿਰ ਉਹਦਾ ਵਾਰ-ਵਾਰ ਜਿਹੜਾ ਸੰਸਾਰ ਦੇ ਵਿੱਚ ਜੰਮਣ ਮਰਨ ਦਾ ਗੇੜ ਜਿਹੜਾ ਉਹ ਖਤਮ ਹੋ ਜਾਂਦਾ ਹੈ। ਹੁਕਮ ਪਛਾਣ ਤਾਂ ਖਸਮੈ ਮਿਲਣਾ। ਸਤਿਗੁਰੂ ਜੀ ਕਹਿੰਦੇ ਉਹ ਪਰਮਾਤਮਾ ਦੇ ਹੁਕਮ ਨੂੰ ਪਛਾਣ ਕੇ ਨਾ ਤਾਂ ਖਸਮੈ ਮਿਲਣਾ। ਸਤਿਗੁਰੂ ਜੀ ਕਹਿੰਦੇ ਤਾਂ ਕਰਕੇ ਖਸਮ ਦੀ ਪ੍ਰਾਪਤੀ ਹੁੰਦੀ ਹੈ। ਅਸੀਂ ਵੀ ਜੇ ਚਾਹੁੰਦੇ ਆ ਨਾ ਕਿ ਪ੍ਰਮਾਤਮਾ ਸਾਨੂੰ ਮਿਲ ਜੇ, ਸਤਿਗੁਰੂ ਜੀ ਕਹਿੰਦੇ ਫਿਰ ਉਹਦੇ ਹੁਕਮ ਦੇ ਵਿੱਚ ਚੱਲ। ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨਾ ਕੋਏ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਪ੍ਰਮਾਤਮਾ ਦੇ ਹੁਕਮ ਨੂੰ ਬੁੱਝ ਲਿਆ ਨਾ, ਫਿਰ ਉਹ ਹਉਮੈ ਦੀਆਂ ਗੱਲਾਂ ਨਹੀਂ ਕਰਦੇ ਹੈ, ਫਿਰ ਉਹ ਹਉਮੈ ਮੋਹ ਮੈਰੀ ਵਿੱਚ ਨਹੀਂ ਪੈਂਦੇ। ਉਹਨਾਂ ਨੂੰ ਸਮਝ ਆ ਜਾਂਦੀ ਹੈ ਕਿ ਇਹ ਪ੍ਰਮਾਤਮਾ ਨੇ ਜੋ ਸੰਸਾਰ ਰਚਿਆ, ਇਹ ਪ੍ਰਮਾਤਮਾ ਦੀ ਇੱਕ ਅਜਬ ਖੇਡ ਹੈ। ਇਸ ਕਰਕੇ ਫਿਰ ਉਹ ਮਾਇਆ ਮੋਹ ਦਾ ਲਾਲਚ ਛੱਡ ਦਿੰਦੇ ਨੇ। ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਉਹ ਮੇਰਾ ਤੇਰਾ ਛੱਡ ਕੇ ਕੇਵਲ ਤੇ ਕੇਵਲ ਰੱਬ ਨੂੰ ਮਿਲਣ ਦਾ ਯਤਨ ਕਰਦੇ ਨੇ। ਸਤਿਗੁਰੂ ਜੀ ਕਹਿੰਦੇ ਹੁਕਮ ਪਛਾਣ ਤਾਂ ਖਸਮੈ ਮਿਲਣਾ। ਉਹ ਪਰਮਾਤਮਾ ਦੇ ਹੁਕਮ ਨੂੰ ਪਛਾਣ ਕੇ ਉਸ ਖਸਮ ਅਕਾਲ ਪੁਰਖ ਦੇ ਨਾਲ ਮਿਲ ਜਾਂਦੇ ਨੇ। ਗੁਰੂ ਕਿਰਪਾ ਕਰੇ, ਪਾਵਨ ਬਚਨਾਂ ਦੇ ਨਾਲ ਸਾਂਝ ਪਾਉਂਦੇ ਆ। ਬੇਅੰਤ।